ਲਓ ਵੀਰ ਜੀ ਪਿੰਡ ਆਪਣਾ ਕਿਹੜਾ?
ਪਿੰਡ ਬਈ ਆਪਣਾ ਬੌਹਲ ਵਾਸੀਆਂ ਤਹਿਸੀਲ ਅਬੋਹਰ।
ਬੌਹਲ ਵਾਸੀਆਂ ਤੇ ਤਹਿਸੀਲ ਅਬੋਹਰ ਤੇ ਤਿੰਨ ਨਾਗ ਵੇਚਣੇ ਵੀਰ ਨੇ। ਤੇ ਆਪਣੇ ਬੀਟਲ ਬੀਟਲ ਆ ਬੱਕਰੀਆਂ?
ਬੀਟਲ ਹੈ ਵੀਰੇ ਪਿਓਰ ਬੀਟਲ ਹੈ।
ਪਿਓਰ ਬੀਟਲ ਆ ਵੀਰ ਤਿੰਨ ਨਾਗ ਏ, ਬੱਕਰੇ ਕਿ ਬੱਕਰੀਆਂ?
ਵੀਰੇ ਇੱਕ ਬੱਕਰਾ ਹੈ ਦੋ ਬੱਕ ਤਿੰਨ ਤਿੰਨ ਮਹੀਨਿਆਂ ਦੀਆਂ ਪੱਠਾਂ ਤਿੰਨ ਤਿੰਨ ਮਹੀਨਿਆਂ ਦੀਆਂ।
ਇੱਕ ਬੱਕਰਾ ਦੋ ਪੱਠਾਂ ਹੈ। ਤਿੰਨ ਤਿੰਨ ਮਹੀਨੇ ਦੀ। ਤੇ ਵੀ ਆਪਾਂ ਵੇਚਣੇ ਆ ਨਾਗ ਹਨਾ।
ਹਾਂ ਬਈ ਇਹ ਸੇਲ ਕਰਨੀ ਆਪਾਂ।
ਇਸ ਵੀਰ ਨਾਲ ਸੰਪਰਕ ਕਰ ਲਿਓ ਜੀ। ਇਸ ਵੀਰ ਨਾਲ ਇਹ ਇਸ ਵੀਰ ਦਾ ਆਪਾਂ ਨੰਬਰ ਬੋਲ ਦਿਆਂਗੇ ਸਕਰੀਨ ਤੇ। ਜੇ ਕਿਸੇ ਵੀਰ ਨੇ ਬੀਟਲ ਬੱਕਰੀਆਂ ਚਾਹੀਦੀਆਂ ਹੋਈਆਂ ਤੇ ਇਸ ਵੀਰ ਨਾਲ ਕਨੈਕਟ ਕਰ ਲਿਓ। ਤੇ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇ ਕਿਸੇ ਨੂੰ ਚਾਹੀਦੀਆਂ ਤੇ ਨੰਬਰ ਤੇ ਸੰਪਰਕ ਕਰ ਲਿਓ ਵੀਰ ਨਾਲ। ਰੇਟ ਆਪੇ ਵੀਰ ਕਰ ਲਏਗਾ।
ਨੰਬਰ ਬੋਲੀ।
ਨੰਬਰ ਬੋਲ ਦੇ ਵਿੱਚ।
ਵੀਰੇ 62392 05092 ਪਿੰਡ ਬੌਹਲ ਵਾਸੀਆਂ ਤਹਿਸੀਲ ਅਬੋਹਰ।
ਦੂਰੀ ਵਾਲ ਬੋਲ।
ਨੰਬਰ ਫੇਰ ਬੋਲ ਦੇ ਵੀਰੇ।
62392 05092
ਨਸਲ ਬਹੁਤ ਵਧੀਆ ਬੀਟਲ ਚੌੜੇ ਕੰਨ ਆ ਵਧੀਆ।
ਨਗ ਤਿੰਨੇ ਕਰਦੇ ਇਕੱਠੇ।
ਉਹ ਲਈ ਫੜ ਕੇ। ਉਹ ਦੂਰੀ ਵਾਰ ਸਟਾਰਟ ਕਰ। ਆ ਗਿਆ ਵੀਰ ਨੇ ਵੇਚਣੇ ਆ ਤੇ ਬੀਟਲ ਹੈਗੇ ਆ।
ਆਪਣੇ ਕੋਲੇ ਬਈ ਹੋਰ ਵੀ ਆਉਂਦੇ ਜਾਂਦੇ ਹੀ ਰਹਿੰਦੇ ਵੀ ਆਪਣਾ ਕੰਮ ਹੁਣੀ ਚੱਲ ਪਿਆ
ਠੀਕ ਆ ਹਾਂ। ਠੀਕ ਆ। ਤੇ ਇਹੋ ਹੀ ਨਾਗ ਰੱਖੇ ਕਿ ਹੋਰ ਵੀ ਆਪਣੇ ਕੋਲ ਨਾਗ ਹੈਗੇ?
ਬਈ ਉਹ ਤਾਂ ਵਿਕ ਗਈ ਸੇਲ ਹੋ ਗਈ ਉਹ ਸੇਲ ਕਰਨੀ ਇੱਕ ਹੋਰ ਹੈਗੀ।
ਠੀਕ ਹੈ ਠੀਕ ਹੈ। ਚਲੋ ਕੋਈ ਨਹੀਂ ਆਪਾਂ ਪਾ ਦਾਂਗੇ ਨੰਬਰ ਸਕਰੀਨ ਤੇ ਤੇ ਜੋ ਕਿਸੇ ਨੇ ਲੈਣੀਆਂ ਹੋਣ ਤੇ ਆਪਾਂ ਸਕਰੀਨ ਤੇ ਚਲਾ ਦਾਂਗੇ ਨੰਬਰ। ਤੇ ਬੌਂਡੇ ਤੇ ਅਬੋਹਰ ਦੇ ਲਾਗੇ ਆ ਪੈ ਜਾਂਦਾ ਪਿੰਡ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ।